ਵੀਰੋ, ਪੰਜਾਬ 'ਚ ਹੁਣ ਚਮਾਰ ਕਮਿਊਨਿਟੀ ਨੇ ਆਪਣਾ ਬ੍ਰਾਂਡ ਬਣਾ ਲਿਆ ਆ। ਪਹਿਲੋਂ ਜੱਟ ਬ੍ਰਾਂਡ ਹੁੰਦਾ ਸੀ, ਹੁਣ ਜੱਟ ਤੋਂ ਵੀ ਜ਼ਿਆਦਾ ਚਮਾਰ ਬ੍ਰਾਂਡ ਚੱਲ ਪਿਆ ਆ ਪੰਜਾਬ ਵਿੱਚ। ਤੇ ਚਮਕੀਲਾ ਫਿਲਮ ਤੋਂ ਬਾਅਦ ਤਾਂ ਬਹੁਤ ਹੀ ਜ਼ਿਆਦਾ ਵਾਇਰਲ ਹੋ ਗਿਆ ਚਮਾਰ ਬ੍ਰਾਂਡ। ਵਾਕਿਆ ਚਮਕੀਲਾ ਫਿਲਮ ਨੇ ਚਮਾਰ ਕਮਿਊਨਿਟੀ ਨੂੰ ਉੱਚਾ ਚੱਕ ਦਿੱਤਾ ਆ, ਇੱਕ ਆਤਮ ਸਨਮਾਨ ਦਿੱਤਾ ਆ। ਤੇ ਕਿਉਂਕਿ ਜਿੱਥੋਂ ਤੱਕ ਮੈਂ ਦੇਖਿਆ ਆ, ਚਮਾਰ ਕਮਿਊਨਿਟੀ ਤਿੰਨ ਚਾਰ ਪੰਜ ਜ਼ਿਲ੍ਹਿਆਂ ਵਿੱਚ ਪੂਰਾ ਰਾਜ ਕਰਦੀ ਆ ਪੰਜਾਬ 'ਚ, ਤੇ ਬੜੇ ਅਮੀਰ ਲੋਕ ਆ, ਬੜੇ ਰਾਇਲ ਲੋਕ ਆ। ਤੇ ਜਿੱਥੋਂ ਤੱਕ ਮੈਂ ਜਾਣਦਾ ਆ, ਇਹ ਲੋਕ ਪੰਜਾਬ ਤੇ ਰਾਜ ਕਰਨਗੇ, ਕਿਉਂਕਿ ਮਿਹਨਤੀ ਲੋਕ ਹੀ ਰਾਜ ਕਰਦੇ ਆ। ਤੇ ਇਹ ਲੋਕ ਇੱਕ ਦਿਨ ਪੰਜਾਬ ਤੇ, ਪੰਜਾਬ ਤੇ ਕੀ ਪੂਰੀ ਦੁਨੀਆ ਤੇ ਰਾਜ ਕਰਨਗੇ, ਕਿਉਂਕਿ ਇਹ ਲੋਕ ਬੜੇ ਮਿਹਨਤੀ, ਬੜੇ ਸਿਆਣੇ, ਬੜੇ ਸਮਝਦਾਰ ਤੇ ਬੜੇ ਅਕਲ ਵਾਲੇ ਆ। ਚਮਕੀਲਾ ਤੋਂ ਪਹਿਲੋਂ ਇੰਨਾ ਨਹੀਂ ਸੀ, ਮਤਲਬ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਚਮਾਰ ਹਾਂ, ਪਰ ਚਮਕੀਲਾ ਤੋਂ ਬਾਅਦ, ਚਮਕੀਲਾ ਦੇ ਉਹ ਦਲਜੀਤੇ ਦੇ ਡਾਇਲਾਗ ਤੋਂ ਬਾਅਦ ਕਿ ਮੈਂ ਚਮਾਰ ਹੂੰ ਭੂਖਾ ਨਹੀਂ ਮਰੂੰਗਾ, ਉਸ ਤੋਂ ਬਾਅਦ ਤਾਂ ਚਮਾਰ ਕਮਿਊਨਿਟੀ ਪੂਰੀ ਪਾਵਰ ਵਿੱਚ ਆ, ਪੂਰੇ ਟੌਰ ਵਿੱਚ ਆ, ਪੂਰੇ ਫੇਮ ਵਿੱਚ ਆ, ਪੂਰੇ ਪ੍ਰਾਊਡ ਵਿੱਚ ਆ। ਤੇ ਉਹ ਦਿਨ ਦੂਰ ਨਹੀਂ ਜਦੋਂ ਚਮਾਰ ਕਮਿਊਨਿਟੀ ਪੰਜਾਬ ਤੇ ਰਾਜ ਕਰੇਗੀ ਤੇ ਹਰ ਕੋਈ ਆਪਣੇ ਆਪ ਨੂੰ ਚਮਾਰ ਕਹਿਲਾਉਣ 'ਚ ਪੰਜਾਬ ਤੇ ਰਾਜ ਪ੍ਰਾਊਡ ਫੀਲ ਕਰੂਗਾ ਵੀਰੋ, ਕਿਉਂਕਿ ਹਰ ਕਮਿਊਨਿਟੀ ਦਾ ਟਾਈਮ ਆਉਂਦਾ ਆ। ਹਰ ਕਮਿਊਨਿਟੀ ਜਿਹੜੀ ਵੀ ਮਿਹਨਤੀ ਕਮਿਊਨਿਟੀ ਆ, ਇੱਕ ਨਾ ਇੱਕ ਦਿਨ ਅੱਗੇ ਵੱਧਦੀ ਆ, ਆਪਣੇ ਆਪ ਨੂੰ ਪ੍ਰੂਵ ਕਰਦੀ ਆ। ਉਹਨਾਂ ਦੇ ਧਾਰਮਿਕ ਸਥਾਨ ਬਣਦੇ ਆ, ਉਹਨਾਂ ਦਾ ਧਰਮ ਬਣਦਾ ਆ, ਉਹਨਾਂ 'ਚ ਮਹਾਂਪੁਰਸ਼ ਪੈਦਾ ਹੁੰਦੇ ਆ, ਉਹਨਾਂ 'ਚ ਸਿੰਗਰ ਪੈਦਾ ਹੁੰਦੇ ਆ, ਅਗਾਂਹ ਵਧੂ ਲੋਕ ਪੈਦਾ ਹੁੰਦੇ ਆ, ਤੇ ਫਿਰ ਕਮਿਊਨਿਟੀ ਦਾ ਫੈਲਾਅ ਹੋਣਾ ਸ਼ੁਰੂ ਹੋ ਜਾਂਦਾ ਆ। ਇਸੇ ਤਰ੍ਹਾਂ ਹੀ ਚਮਾਰ ਕਮਿਊਨਿਟੀ ਦਾ ਫੈਲਾਅ ਹੋਣਾ ਸ਼ੁਰੂ ਹੋ ਗਿਆ ਆ, ਤੇ ਉਹ ਦਿਨ ਦੂਰ ਨਹੀਂ ਜਦੋਂ ਚਮਾਰ ਕਮਿਊਨਿਟੀ ਪੂਰੀ ਦੁਨੀਆ ਵਿੱਚ, ਹੁਣ ਵੀ ਬਹੁਤ ਸਾਰੇ ਦੇਸ਼ਾਂ 'ਚ ਉਹਨਾਂ ਝੰਡੇ ਗੱਡਤੇ ਆ, ਪਰ ਇੱਕ ਦਿਨ ਪੂਰੀ ਦੁਨੀਆ ਤੇ ਰਾਜ ਕਰੂਗੀ ਚਮਾਰ ਕਮਿਊਨਿਟੀ, ਪੂਰੀ ਦੁਨੀਆ ਤੇ ਰਾਜ ਕਰੂਗੀ ਵੀਰੋ, ਪੂਰੀ ਦੁਨੀਆ ਤੇ ਰਾਜ ਕਰੂਗੀ।